ਟਿੱਕਾ ਲਗਾਉਣ ਤੋਂ ਮਨਾ ਕੀਤਾ। ਇਹਦੇ ਵਿੱਚ ਹਿੰਦੂ ਸਮਾਜ 'ਚ ਬਹੁਤ ਜ਼ਿਆਦਾ ਰੋਸ ਹੈ, ਕਿਉਂਕਿ ਹਿੰਦੂ ਸਮਾਜ ਕੋਈ ਵੀ ਚੰਨੀ ਨੂੰ ਵੋਟ ਨਹੀਂ ਦੇਗਾ।
ਹੈ ਜਿਹਨਾਂ ਤਿਲਕ ਲਾਉਣ ਤੋਂ ਮਨਾ ਕੀਤਾ ਹੈ। ਇਹ ਸਾਡੇ ਜਿਹੜੇ ਹਿੰਦੂ ਸਮਾਜ ਇਸ ਹਰਕਤ ਤੋਂ ਬਹੁਤ ਦੁਖੀ ਹੈ। ਇਹਨਾਂ ਨੇ ਬਹੁਤ ਹੀ ਮਾੜਾ ਸਾਡੇ ਹਿੰਦੂ ਧਰਮ ਦਾ ਅਪਮਾਨ ਕੀਤਾ ਗਿਆ ਹੈ।
ਟਿੱਕਾ ਲਵਾਉਣ ਤੋਂ ਇਹਨਾਂ ਨੇ ਮਨਾ ਕਰ ਦਿੱਤਾ। ਐਦਾਂ ਦੀ ਜਿਹੜੀ ਦੋਹਰੀ ਮਾਨਸਿਕਤਾ ਦਾ ਜਿਹੜਾ ਇਨਸਾਨ ਹੈਗਾ, ਇਹਨੂੰ ਪਬਲਿਕ ਦੇ ਵਿੱਚ ਕਿਸ ਮੂੰਹ ਦੇ ਨਾਲ ਇਹ ਆਏਗਾ? ਕਿਉਂਕਿ ਲੋਕਾਂ ਨੇ ਇਹਨੂੰ ਇੱਕ ਨੁਮਾਇੰਦਾ ਚੁਣ ਕੇ ਆਪਣੇ ਐਮਪੀ ਦੇ ਮੈਂਬਰ ਆਫ ਪਾਰਲੀਮੈਂਟ ਭੇਜਣਾ ਹੈ, ਲੇਕਿਨ ਇਸ ਇਨਸਾਨ ਨੇ ਇੱਕ ਟਿੱਕਾ ਲਵਾਉਣ ਤੇ ਮਨਾ ਕਰ ਦਿੱਤਾ। ਇਹਦੇ ਲਈ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਔਰ ਸਾਰੀ ਜਿਹੜੀ ਸਾਡੇ ਇਲੈਕਸ਼ਨ ਦੀ ਟੀਮ ਹੈਗੀ ਹੈ, ਇਹਨਾਂ ਨੂੰ ਅਸੀਂ ਇਹ ਕਰਦੇ ਹਾਂ ਕਿ ਇਹਦੇ ਤੇ ਸਖਤ ਤੇ ਸਖਤ ਐਕਸ਼ਨ ਕੀਤਾ ਜਾਵੇ ਔਰ ਜਿਹੜਾ ਹੈਗਾ ਸਾਨੂੰ ਜਿਹੜਾ ਇਨਸਾਫ ਦਵਾਇਆ।
ਚੰਨੀ ਨੇ ਜਿਹੜਾ ਮੁੱਖ ਮੰਤਰੀ ਚੰਨੀ ਹੈਗਾ, ਉਸਨੇ ਜਿਹੜਾ ਆਪਣਾ ਔਰਤਾਂ ਨੂੰ ਤਿਲਕ ਲਗਾਉਣ ਤੋਂ ਮਨਾ ਕੀਤਾ ਹੈਗਾ, ਇਸ ਦੀ ਬਹੁਤ ਵੱਡੀ ਹਿੰਦੂ ਸਮਾਜ ਵੱਲੋਂ ਕਾਰਵਾਈ ਕੀਤੀ ਜਾਏਗੀ। ਔਰ ਸਾਡੇ ਵਿੱਚ ਬੜਾ ਰੋਸ਼ ਹੈ ਕਿ ਹਿੰਦੂ ਸਮਾਜ ਦੀ ਔਰਤਾਂ ਨੂੰ ਤਿਲਕ ਲਗਾਉਣ ਤੋਂ ਜਿਹੜਾ ਮਨਾ ਕੀਤਾ ਹੈ, ਇਸ ਦਾ ਕੜਾ ਵਿਰੋਧ ਕਰਦੇ ਹਾਂ। ਔਰ ਹਿੰਦੂ ਸਮਾਜ ਨੂੰ ਵੀ ਅਪੀਲ ਕਰਾਂਗਾ ਕਿ ਮੁੱਖ ਮੰਤਰੀ ਚੰਨੀ ਜਿਹੜਾ ਆਪਣਾ ਖੜਾ ਹੈ ਵੋਟਾਂ ਤੇ, ਉਹਨੂੰ ਇੱਕ ਵੀ ਵੋਟ ਨਾ ਦਿੱਤੀ ਜਾਵੇ।
ਇਹ ਜਿਹੜੇ ਪਿਛਲੇ ਕੁਝ ਟਾਈਮ ਤੋਂ ਪਤਾ ਲੱਗਾ ਜੀ, ਚੰਨੀ ਸਾਹਿਬ ਨੇ ਸਾਡੇ ਹਿੰਦੂ ਧਰਮ ਨੂੰ ਬਹੁਤ ਠੇਸ ਪਹੁੰਚਾਈ ਹੈ, ਜਿਹਨਾਂ ਤਿਲਕ ਲਾਉਣ ਤੋਂ ਮਨਾ ਕੀਤਾ ਹੈ। ਇਹ ਸਾਡੇ ਜਿਹੜੇ ਹਿੰਦੂ ਸਮਾਜ ਇਸ ਹਰਕਤ ਤੋਂ ਬਹੁਤ ਦੁਖੀ ਹੈ। ਇਹਨਾਂ ਨੇ ਬਹੁਤ ਹੀ ਮਾੜਾ ਸਾਡੇ ਹਿੰਦੂ ਧਰਮ ਦਾ ਅਪਮਾਨ ਕੀਤਾ ਗਿਆ ਹੈ। ਇਸ ਕਰਕੇ ਸਾਡੇ ਹਿੰਦੂ ਸਮਾਜ ਨੇ ਪੂਰੇ ਨੇ ਪ੍ਰਣ ਕੀਤਾ, ਅਸੀਂ ਇਹਦੇ ਅਗੇਂਸਟ ਕਦੀ ਵੀ ਇਹਨਾਂ ਨੂੰ ਵੋਟ ਨਹੀਂ ਪਾਵਾਂਗੇ। ਇਹ ਕਾਂਗਰਸ ਦੀ ਇੱਕ ਮਾਨਸਿਕਤਾ ਹੈ, ਇਹਨਾਂ ਸ਼ੁਰੂ ਤੋਂ ਹੀ ਹਿੰਦੂਆਂ ਦੇ ਖਿਲਾਫ ਚੱਲੇ ਨੇ, ਅਪਮਾਨ ਕਰਦੇ ਨੇ ਸਾਡੇ ਹਿੰਦੂਆਂ ਦਾ।
ਅੱਜ ਇੱਕ ਅਖਬਾਰ ਦੇ ਵਿੱਚ ਇੱਕ ਨਿਊਜ਼ ਪੜ੍ਹੀ ਹੈ, ਜਿਹਦੇ ਵਿੱਚ ਇੱਕ ਸਮਾਗਮ ਦੇ ਵਿੱਚ ਸਾਡੇ ਇਸ ਜਲੰਧਰ ਦੇ ਲੋਕ ਸਭਾ ਦੇ ਹਲਕੇ ਦੇ ਕਾਂਗਰਸ ਦੇ ਕੈਂਡੀਡੇਟ ਸਰਦਾਰ ਚਰਨਜੀਤ ਸਿੰਘ ਚੰਨੀ, ਜਿਹੜੇ ਕਿ ਸਾਡੇ ਪੰਜਾਬ ਦੇ ਪਹਿਲਾਂ ਐਕਸ ਚੀਫ ਮਿਨਿਸਟਰ ਵੀ ਸੀ, ਉਹਨਾਂ ਨੂੰ ਜਦੋਂ ਸਮਾਗਮ ਦੇ ਵਿੱਚ ਹਿੰਦੂ ਰੀਤੀ ਰਿਵਾਜ ਦੇ ਨਾਲ ਟਿੱਕਾ ਲਗਵਾਉਣ ਵਾਸਤੇ ਉਹਨਾਂ ਨੂੰ ਟਿੱਕਾ ਲਗਾਉਣ ਲੱਗੇ ਤੇ ਉਹਨਾਂ ਨੇ ਟਿੱਕਾ ਲਗਵਾਉਣ ਤੋਂ ਮਨਾ ਕਰ ਦਿੱਤਾ, ਜਿਹਦਾ ਕਿ ਸਾਨੂੰ ਇਹ ਬੜਾ ਅਫਸੋਸ ਹੈ ਕਿ ਸਾਡੇ ਹਿੰਦੂ ਸਮਾਜ ਦੇ ਵਿੱਚ ਤੁਸੀਂ ਟਿੱਕਾ ਲਗਵਾਉਣ ਤੋਂ ਵੀ ਗੁਰੇਜ਼ ਕਰਦੇ ਹੋ ਤੇ ਫਿਰ ਤੁਸੀਂ ਹਿੰਦੂਆਂ ਤੋਂ ਵੋਟਾਂ ਲੈਣ ਦੇ ਕਾਹਦੇ ਹੱਕਦਾਰ ਹੋ? ਤੁਹਾਨੂੰ ਸਾਡਾ ਸਮਾਜ ਨੂੰ ਇਹ ਬੇਨਤੀ ਕਰਾਂਗੇ ਕਿ ਕੋਈ ਵੀ ਹਿੰਦੂ ਜੋ ਕਿ ਆਪਣੇ ਧਰਮ ਨੂੰ ਪਸੰਦ ਕਰਦਾ ਹੈ, ਉਹ ਚੰਨੀ ਜੀ ਦਾ ਬਾਈਕਾਟ ਕਰਨ ਔਰ ਇਹਨਾਂ ਨੂੰ ਕਿਸੇ ਕਿਸਮ ਦੀ ਕੋਈ ਵੋਟ ਨਾ ਪਾਉਣ, ਉਹ ਜਿੱਥੋਂ ਆਏ ਉੱਥੇ ਉਹਨਾਂ ਨੂੰ ਭਜਾ ਦੇਣ।
ਅੱਜ ਕਾਂਗਰਸ ਦੇ ਐਮਪੀ ਸਾਹਿਬ ਜਿਹੜੇ ਸਾਡੇ ਚਰਨਜੀਤ ਸਿੰਘ ਜੀ ਚੰਨੀ, ਜਿਹੜਾ ਕਿ ਇਹਨਾਂ ਨੇ ਬੜੀ ਘਟੀਆ ਹਰਕਤ ਕੀਤੀ ਹੈਗੀ ਹੈ ਕਿ ਇੱਕ ਸਾਡੇ ਸਮਾਜ ਦੇ ਵਿੱਚ ਇੱਕ ਟਿੱਕਾ ਲਵਾਉਣ ਤੋਂ ਇਹਨਾਂ ਨੇ ਮਨਾ ਕਰ ਦਿੱਤਾ। ਐਦਾਂ ਦੀ ਜਿਹੜੀ ਦੋਹਰੀ ਮਾਨਸਿਕਤਾ ਦਾ ਜਿਹੜਾ ਇਨਸਾਨ ਹੈਗਾ, ਇਹਨੂੰ ਪਬਲਿਕ ਦੇ ਵਿੱਚ ਕਿਸ ਮੂੰਹ ਦੇ ਨਾਲ ਇਹ ਆਏਗਾ? ਕਿਉਂਕਿ ਲੋਕਾਂ ਨੇ ਇਹਨੂੰ ਇੱਕ ਨੁਮਾਇੰਦਾ ਚੁਣ ਕੇ ਆਪਣੇ ਐਮਪੀ ਦੇ ਮੈਂਬਰ ਆਫ ਪਾਰਲੀਮੈਂਟ ਭੇਜਣਾ ਹੈ, ਲੇਕਿਨ ਇਸ ਇਨਸਾਨ ਨੇ ਇੱਕ ਟਿੱਕਾ ਲਵਾਉਣ ਤੇ ਮਨਾ ਕਰ ਦਿੱਤਾ। ਇਹਦੇ ਲਈ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਔਰ ਸਾਰੀ ਜਿਹੜੀ ਸਾਡੇ ਇਲੈਕਸ਼ਨ ਦੀ ਟੀਮ ਹੈਗੀ ਹੈ, ਇਹਨਾਂ ਨੂੰ ਅਸੀਂ ਇਹ ਕਰਦੇ ਹਾਂ ਕਿ ਇਹਦੇ ਤੇ ਸਖਤ ਤੇ ਸਖਤ ਐਕਸ਼ਨ ਕੀਤਾ ਜਾਵੇ ਔਰ ਜਿਹੜਾ ਹੈਗਾ ਤੇ ਸਾਨੂੰ ਜਿਹੜਾ ਇਨਸਾਫ ਦਵਾਇਆ ਜਾਵੇ ਕਿ ਇਹ ਜਿਹੜਾ ਕਿਉਂ ਇਦਾਂ ਦੇ ਮਾਨਸਿਕਤਾ ਦੇ ਵਾਲੇ ਕੰਮ ਕਰਦਾ ਪਿਆ ਹੈ।
ਹਿੰਦੂ ਸਮਾਜ ਇਸ ਗੱਲ ਦਾ ਬਹੁਤ ਜ਼ਿਆਦਾ ਵਿਰੋਧ ਕਰ ਰਹੀ ਹੈ ਕਿ ਚੰਨੀ ਨੇ ਆਪਣੇ ਮੱਥੇ ਤੇ ਟੀਕਾ ਲਗਾਉਣ ਦਾ ਮਨਾ ਕਰ ਦਿੱਤਾ ਹੈ। ਹਿੰਦੂ ਸਮਾਜ ਦੀ ਵੋਟ ਚੰਨੀ ਨੂੰ ਇੱਕ ਵੀ ਨਹੀਂ ਪਏਗੀ। ਹਿੰਦੂ ਸਮਾਜ ਇਸ ਗੱਲ ਦਾ ਬਹੁਤ ਜ਼ਿਆਦਾ ਵਿਰੋਧ ਕਰ ਰਹੀ ਹੈ ਕਿ ਚੰਨੀ ਨੇ ਆਪਣੇ ਮੱਥੇ ਤੇ ਟੀਕਾ ਲਗਾਉਣ ਦਾ ਮਨਾ ਕਰ ਦਿੱਤਾ ਹੈ। ਹਿੰਦੂ ਸਮਾਜ ਦੀ ਵੋਟ ਚੰਨੀ ਨੂੰ ਇੱਕ ਵੀ ਨਹੀਂ ਪਏਗੀ।
ਚੰਨੀ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਚੰਨੀ ਜੀ ਨੇ ਆਪਣੇ ਟਿੱਕਾ ਲਗਾਉਣ ਤੋਂ ਮਨਾ ਕੀਤਾ। ਇਹਦੇ ਵਿੱਚ ਹਿੰਦੂ ਸਮਾਜ ਬਹੁਤ ਜ਼ਿਆਦਾ ਰੋਸ ਹੈ, ਕਿਉਂਕਿ ਹਿੰਦੂ ਸਮਾਜ ਕੋਈ ਵੀ ਚੰਨੀ ਨੂੰ ਵੋਟ ਨਹੀਂ ਦੇਗਾ। ਇਸ ਕਰਕੇ ਇਹ ਹਿੰਦੂ ਸਮਾਜ ਦਾ ਚੰਨੀ ਨੇ ਅਪਮਾਨ ਕੀਤਾ। ਇਹਦਾ ਕਿ ਹਿੰਦੂ ਸਮਾਜ ਬਹੁਤ ਜ਼ਿਆਦਾ ਹੀ ਆਪਣੇ ਵਿਰੋਧ ਕਰ ਰਿਹਾ ਹੈਗਾ। ਇਸ ਕਰਕੇ ਹਿੰਦੂ ਸਮਾਜ ਚੰਨੀ ਨੂੰ ਵੋਟ ਨਹੀਂ ਦੇਗਾ, ਕੋਈ ਵੀ ਨਹੀਂ ਵੋਟ ਦੇਗਾ।